ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ 23 ਅਤੇ 24 ਜੁਲਾਈ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਮੀਂਹ ਹੈ ਤੇ ਹੁਣ ਜੋ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਪੰਜਾਬ ਦੇ ਵਿੱਚ, ਉਹ ਕਿਸ ਕਿਸ ਇਲਾਕੇ ਵਿੱਚ ਅੱਜ ਮੀਂਹਾਂ ਦੀ ਝੜੀ ਲਾਉਂਦਾ ਹੋਇਆ ਦਿਖਾਈ ਦੇ ਰਿਹਾ। 48 ਘੰਟੇ ਬਹੁਤ ਜ਼ਿਆਦਾ ਹੁਣ ਇੱਕ ਤਰੀਕੇ ਨਾਲ ਕਹਿ ਲਈਏ ਤਾਂ ਬਹੁਤ ਮਹੱਤਵਪੂਰਨ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਅਗਲੇ 48 ਘੰਟੇ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਮੀਂਹਾਂ ਦਾ ਸਿਲਸਿਲਾ ਬਣਦਾ ਦਿਖਾਈ ਦੇ ਰਿਹਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਮਾਝੇ ਦੀ ਬੈਲਟ ਤੋਂ ਲੈ ਕੇ ਦੁਆਬੇ ਦੀ ਬੈਲਟ ਵਿੱਚ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਆਪਾਂ ਖਾਸ ਕਰਕੇ ਜ਼ਿਲ੍ਹੇ ਵਾਈਜ਼ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਕਪੂਰਥਲਾ ਥੋੜ੍ਹਾ ਜਿਹਾ ਹਿੱਸਾ ਜੀ, ਜਲੰਧਰ ਦਾ ਬਹੁਤਾ ਹਿੱਸਾ, ਨਵਾਂ ਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ, ਪਟਿਆਲਾ, ਲੁਧਿਆਣਾ, ਮਲੇਰਕੋਟਲਾ ਤੇ ਥੋੜ੍ਹਾ ਬਹੁਤਾ ਹਿੱਸਾ ਸੰਗਰੂਰ ਦਾ ਵੀ ਇਸ ਮੀਂਹਾਂ ਦੀ ਚਪੇਟ ਦੇ ਅੰਦਰ ਅੱਜ ਆਉਂਦਾ ਹੋਇਆ ਦਿਖਾਈ ਦੇ ਰਿਹਾ। ਤਰਨ ਤਾਰਨ ਦਾ ਵੀ ਕੁਛ ਹਿੱਸਾ ਇਸ ਦੇ ਵਿੱਚ ਆਉਂਦਾ ਹੋਇਆ ਲਗਭਗ 10-11 ਵਜੇ ਤੋਂ ਪਹਿਲਾਂ ਪਹਿਲਾਂ ਦਿਖਾਈ ਦੇ ਰਿਹਾ ਜੀ। ਬਾਕੀ ਪੰਜਾਬ ਦੀ ਅਗਰ ਗੱਲ ਕਰੀਏ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ ਦਾ ਕੁਛ ਹਿੱਸਾ ਜੀ, ਇਹਦੇ ਵਿੱਚ ਫਿਲਹਾਲ ਕੋਈ ਵੱਡੀ ਕਾਰਵਾਈ ਮੀਂਹਾਂ ਦੀ ਹੁੰਦੀ ਦਿਖਾਈ ਨਹੀਂ ਦੇ ਰਹੀ। ਪਰ ਅਗਰ ਗੱਲ ਕਰੀਏ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਨੇ ਤੇ ਅਲਰਟ ਦੀ ਗੱਲ ਕਰੀਏ ਤਾਂ ਆਉਂਦੀ 24 ਤਰੀਕ ਨੂੰ, ਮਤਲਬ ਕੱਲ੍ਹ ਨੂੰ ਮੀਂਹਾਂ ਦਾ ਇੱਕ ਸੋਹਣਾ ਰੂਪ ਦਿਖਾਈ ਦੇ ਸਕਦਾ ਪੂਰੇ ਪੰਜਾਬ ਵਿੱਚ। ਉਹ ਵੀ ਸੈਟਲਾਈਟ ਇਮੇਜ ਵੀ ਦੇਖ ਲੈਂਦੇ ਜੀ, ਕਿਵੇਂ ਦੇ ਹਾਲਾਤ ਬਣ ਸਕਦੇ ਨੇ। 24 ਤਰੀਕ ਦੀ ਇਮੇਜ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਕੋਈ ਵੱਡੀ ਕਾਰਵਾਈ ਅਗਰ ਕਹਿ ਦਈਏ ਤਾਂ ਮਾਲਵੇ ਦੇ ਖੇਤਰ ਵਿੱਚ ਵੀ ਪੈਂਦੀ ਦਿਖਾਈ ਦੇ ਰਹੀ ਹੈ। ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਰਨਾਲਾ, ਮੋਗਾ, ਫਿਰੋਜ਼ਪੁਰ ਤੇ ਮਾਨਸੇ ਦਾ ਇਲਾਕਾ ਜਿਹੜਾ ਜਿਹੜਾ ਮੀਂਹਾਂ ਤੋਂ ਸੱਖਣਾ ਰਹਿ ਰਿਹਾ ਸੀ, ਉਹ ਕਿਤੇ ਨਾ ਕਿਤੇ 24 ਤਰੀਕ ਨੂੰ ਉਸ ਦੀ ਭਰਪਾਈ ਹੁੰਦੀ ਦਿਖਾਈ ਦੇ ਰਹੀ ਹੈ। ਲਗਾਤਾਰ ਇਸ ਇਲਾਕੇ ਦੇ ਲੋਕ ਗਰਮੀ ਤੋਂ ਪਰੇਸ਼ਾਨ ਨੇ, ਮੀਂਹ ਨਾ ਹੋਣ ਦੇ ਕਾਰਨ ਬਹੁਤ ਮੰਦਾ ਹਾਲ ਇਸ ਇਲਾਕੇ ਦਾ ਹੋ ਚੁੱਕਿਆ ਜੀ। ਪਰ ਹੁਣ ਉਮੀਦ ਹੈ ਕਿ 24 ਤਰੀਕ ਨੂੰ ਇਸ ਇਲਾਕੇ ਵਿੱਚ ਮੀਂਹ ਹੋਣ ਦੇ ਨਾਲ ਇਹਨਾਂ ਦੀ ਜਿਹੜੀ ਗਰਮੀ ਅਤੇ ਸੋਕੇ ਦੀ ਜਿਹੜੀ ਇੱਕ ਲਗਾਤਾਰ ਲੜੀ ਚੱਲੀ ਹੋਈ ਹੈ, ਉਹ ਟੁੱਟਦੀ ਦਿਖਾਈ ਦੇ ਰਹੀ ਹੈ। ਹੁਣ ਗੱਲ ਕਰ ਲੈਂਦੇ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ, ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ, ਉਹ ਦੇਖਦੇ ਹਾਂ ਜੀ। ਮੌਸਮ ਵਿਭਾਗ ਦੇ ਜਾਰੀ ਅਲਰਟ ਤੁਹਾਡੇ ਸਾਹਮਣੇ ਹੈ ਜੀ। ਅਗਰ 27 ਤਰੀਕ ਦੀ ਮੇਨ ਗੱਲ ਕਰੀਏ ਤਾਂ 27 ਤਰੀਕ ਲੰਘ ਚੁੱਕੀ ਹੈ, ਕੋਈ ਵੱਡੀ, ਸੌਰੀ, 22 ਤਰੀਕ ਦੀ ਗੱਲ ਕਰੀਏ, 22 ਤਰੀਕ ਲੰਘ ਚੁੱਕੀ ਹੈ, ਕੋਈ ਵੱਡੀ ਗੱਲ ਨਹੀਂ ਕਰ ਸਕਦੇ 22 ਤਰੀਕ ਬਾਰੇ। 23 ਅਤੇ 24 ਤਰੀਕ ਦੀ ਗੱਲ ਕਰਾਂਗੇ ਜੀ। ਸੋਹਣੇ ਅਲਰਟ ਜਾਰੀ ਹੋ ਰੱਖੇ ਨੇ ਮੌਸਮ ਵਿਭਾਗ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ 48 ਘੰਟੇ ਜਿਹੜੇ ਨੇ ਬਹੁਤ ਮਹੱਤਵਪੂਰਨ ਨੇ। 23 ਅਤੇ 24 ਤਰੀਕ, 23 ਤਰੀਕ ਨੂੰ ਖਾਸ ਕਰਕੇ ਔਰੇਂਜ ਅਲਰਟ ਜਾਰੀ ਹੋਇਆ ਤੇ ਯੈਲੋ ਅਲਰਟ ਜਾਰੀ ਹੋ ਚੁੱਕਿਆ ਜੀ 24 ਤਰੀਕ ਨੂੰ। ਔਰੇਂਜ ਅਲਰਟ ਦੇ ਵਿੱਚ ਹੈਵੀ ਰੇਨ, ਮਤਲਬ ਬਹੁਤ ਸੰਘਣੀ ਰੇਨ ਹੋਣ ਦੇ ਚਾਂਸ ਨੇ। Heavy to very heavy rain, thunderstorm, lightning isolated places ਤੇ ਹੋਵੇਗੀ। ਮਤਲਬ ਇਹ ਹੈ ਨਹੀਂ ਕਿ ਪੂਰੇ ਪੰਜਾਬ ਵਿੱਚ ਇੱਕੋ ਜਿਹਾ ਮੀਂਹ ਹੋਵੇਗਾ, ਪਰ ਕਿਤੇ ਕਿਤੇ ਟੁੱਟਵੇਂ ਰੂਪ ਦੇ ਵਿੱਚ ਜ਼ਿਆਦਾ ਸੰਘਣਾ ਮੀਂਹ ਹੈ, ਜਿਹਦੇ ਵਿੱਚ ਖਾਸ ਕਰਕੇ ਤੁਹਾਨੂੰ ਜੋ ਪਹਿਲਾਂ ਵੀ ਦੱਸਿਆ ਸੀ, ਹੁਸ਼ਿਆਰਪੁਰ ਦਾ ਇਲਾਕਾ ਜੀ, ਗੁਰਦਾਸਪੁਰ ਦਾ ਇਲਾਕਾ, ਪਠਾਨਕੋਟ, ਨਵਾਂ ਸ਼ਹਿਰ, ਰੂਪਨਗਰ, ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਇਹਨਾਂ ਦੇ ਵਿੱਚ ਅਗਰ ਖਾਸ ਗੱਲ ਕਰੀਏ ਤਾਂ ਰੂਪਨਗਰ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦਾ ਇਲਾਕਾ, ਇਹਨਾਂ ਵਿੱਚ ਜ਼ਿਆਦਾ ਸੰਘਣੇ ਮੀਂਹ ਹੋਣ ਦੇ ਚਾਂਸ ਨੇ।
ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਵੀ ਵਧੀਆ ਮੀਂਹ ਹੋਣ ਦੇ ਚਾਂਸ ਅੱਜ 23 ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ 24 ਤਰੀਕ ਦੀ ਗੱਲ ਕਰੀਏ ਤਾਂ 24 ਤਰੀਕ ਨੂੰ ਓਵਰਆਲ ਪੂਰੇ ਪੰਜਾਬ ਦੇ ਵਿੱਚ ਮੀਂਹ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਇੱਕ ਚੰਗੀ ਖਬਰ ਹੈ, ਤਾਂ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਣਗੇ ਤਾਂ ਲਗਭਗ ਪੂਰੇ ਪੰਜਾਬ ਨੂੰ ਹੀ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ। ਬਾਕੀ ਟੈਂਪਰੇਚਰ ਵਗੈਰਾ ਦੀ ਗੱਲ ਕਰੀਏ, ਟੈਂਪਰੇਚਰ ਹੁਣ ਲਗਾਤਾਰ ਦੁਆਬੇ ਵਿੱਚ ਘਟਦੇ ਹੋਏ ਦਿਖਾਈ ਦੇ ਰਹੇ ਨੇ। 3 ਤੋਂ 4 ਡਿਗਰੀ ਪੰਜਾਬ ਦੇ ਵਿੱਚ ਟੈਂਪਰੇਚਰ ਘਟ ਚੁੱਕੇ ਨੇ, ਕਿਉਂਕਿ ਜੋ ਇੱਕ ਮੀਂਹਾਂ ਦਾ ਸਿਲਸਿਲਾ ਸ਼ੁਰੂ ਹੋਇਆ ਹੈ ਤਾਂ ਪੰਜਾਬ ਤੋਂ ਇਲਾਵਾ ਬਾਕੀ ਸਟੇਟਾਂ ਵਿੱਚ ਵੀ ਮੀਂਹ ਹੋਣ ਦੇ ਨਾਲ ਹਵਾ ਵੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਠੰਡੀ ਹੁੰਦੀ ਦਿਖਾਈ ਦੇ ਰਹੀ ਹੈ। ਅੱਜ ਰਾਤ ਦੀ ਗੱਲ ਕਰੀਏ ਤਾਂ 23 ਤਰੀਕ ਤੋਂ ਲਗਾਤਾਰ ਇੱਕ ਰਾਤ ਦੀ ਜੋ ਲੜੀ ਬਣਦੀ ਦਿਖਾਈ ਦੇ ਰਹੀ ਹੈ ਮੀਂਹਾਂ ਦੀ, ਉਹ ਸਵੇਰ ਵੇਲੇ ਤੱਕ 24 ਤਰੀਕ ਤੱਕ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਦੁਪਹਿਰ ਤੇ ਸ਼ਾਮ ਦੀ ਵੀਡੀਓ ਵਿੱਚ ਤੁਹਾਨੂੰ ਅਸੀਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।